ਸਰ, ਅੱਜ ਬਲੋਕ ਦੇ ਵਿੱਚ ਚੈੱਕ ਵੰਡੇ ਗਏ, ਕਿੰਨੀਆਂ ਪੰਚਾਇਤਾਂ ਨੂੰ ਵੰਡੇ ਗਏ ਤੇ ਕਿੰਨਾ ਫੰਡ ਵੰਡਾ ਗਿਆ ਜੀ?
ਅੱਜ ਤਲਵਾੜਾ ਬਲਾਕ ਦੀਆਂ 33 ਪੰਚਾਇਤਾਂ ਨੂੰ ਤਕਰੀਬਨ 1 ਕਰੋੜ ਦੇ ਜਿਹੜੇ ਸੈਂਕਸ਼ਨ ਲੈਟਰ ਆ, ਉਹ ਦਿੱਤੇ ਗਏ ਆ। ਔਰ ਸਾਰੀਆਂ ਪੰਚਾਇਤਾਂ ਦੀ ਜਿਹੜੀਆਂ ਡਿਮਾਂਡ ਸੀਗੀਆਂ, ਉਹਨਾਂ ਨੂੰ ਪੁੱਛਣ ਤੋਂ ਬਾਅਦ ਹੀ ਇਹ ਜਿਹੜੇ ਸੈਂਕਸ਼ਨ ਲੈਟਰ ਆ, ਉਹਨਾਂ ਨੂੰ ਗ੍ਰਾਂਟ ਹੈ ਜਿਹੜੀ ਪਾਈ ਗਈ ਹੈ। ਔਰ ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਨਾਲ ਹੀ ਸਾਡੇ ਤਕਰੀਬਨ 2.5 ਕਰੋੜ ਦੀ ਗ੍ਰਾਂਟ ਜਿਹੜੀ ਹੋਰ ਆਈ ਹੋਈ ਹੈ, ਉਹ ਵੀ ਚੈੱਕ ਜਿਹੜੇ ਆਪਾਂ 10 ਦਿਨ ਦੇ ਵਿੱਚ ਵਿੱਚ ਪੰਚਾਇਤਾਂ ਨੂੰ ਦੇਵਾਂਗੇ। ਔਰ ਉਸ ਤੋਂ ਬਾਅਦ ਜਿਹੜੇ ਹੋਰ ਪਿੰਡਾਂ ਦੀ ਜਿਹੜੀ ਡਿਮਾਂਡ ਹੋਊਗੀ, ਜਿਹੜੀ ਅਸਲ ਦੇ ਵਿੱਚ ਲੋਕਾਂ ਨੂੰ ਲੋੜ ਆ, ਉਹ ਚੀਜ਼ ਵਾਸਤੇ ਪੁੱਛ ਕੇ ਪੰਚਾਇਤ ਨੂੰ, ਪਿੰਡ ਵਾਸੀਆਂ ਨੂੰ ਪੁੱਛਣ ਤੋਂ ਬਾਅਦ ਜਿਹੜੀ ਗ੍ਰਾਂਟ ਆ ਦਿੱਤੀ ਜਾਣੀ।
ਧੰਨਵਾਦ ਸਰ ਜੀ।
ਸਰਪੰਚ ਸਾਹਿਬ, ਪੰਚ ਸਾਹਿਬ, ਮੈਂ ਸਰਪੰਚ ਸਾਹਿਬ ਤੇ ਪੰਚਾਇਤ ਸ਼ਮਸ਼ਾਨ ਲੱਖ, ਟੋਟਲ 5 ਲੱਖ। ਸਾਹਿਬ, ਪੰਚਾਇਤ ਘਰ ਦੀ ਰਿਪੇਅਰ ਲਈ 1,73,000, 1 ਲੱਖ ਰੁਪਏ ਦਾ। ਸਾਹਿਬ ਅੱਗੇ ਆ ਜਾਣ। ਧਰਮਪੁਰ ਦੇਵੀ ਘਰ ਦੀ ਪੰਚਾਇਤ ਘਰ ਰੁਪਇਆ, ਪੀਣ ਵਾਲੇ ਦੀ ਉਸਾਰੀ ਲਈ 2 ਲੱਖ, ਟੋਟਲ 4 ਲੱਖ। ਪਵਨੌਰ ਸਰਾਬ ਲਈ ਕੰਧ ਲਈ 1 ਲੱਖ ਰੁਪਇਆ। ਵਹਿ ਨੰਗਲ ਲੋਅਰ ਟੋਨੂ ਦੇ ਸਰਪੰਚ ਸਾਹਿਬ ਆ ਜਾਣ ਜੀ।
ਗ੍ਰਾਮ ਪੰਚਾਇਤਾਂ ਨੂੰ ਤਕਰੀਬਨ 1 ਕਰੋੜ ਦੀ ਜਿਹੜੀ ਗ੍ਰਾਂਟ ਹੈ, ਉਹ ਅੱਜ ਵੰਡੀ ਜਾਣੀ ਹੈ। ਉਹਦੇ ਵਾਸਤੇ ਅੱਜ ਆਪਾਂ ਸਾਰੇ ਜਣੇ ਇਕੱਠੇ ਹੋਏ ਹਾਂ ਇੱਥੇ। ਇਸ ਤੋਂ ਬਾਅਦ ਆਉਣ ਵਾਲੇ 5, 7, 10 ਦਿਨ ਦੇ ਵਿੱਚ ਵਿੱਚ ਹੀ, 23 ਤਰੀਕ ਤੋਂ ਬਾਅਦ ਤਕਰੀਬਨ 2.5 ਕਰੋੜ ਰੁਪਇਆ ਹੋਰ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਵੰਡਿਆ ਜਾਣਾ ਹੈ, ਉਹ ਵੀ ਗ੍ਰਾਂਟ ਜਿਹੜੀ ਹੈ ਮਨਜ਼ੂਰ ਹੋ ਗਈ ਹੈ, ਉਹਦੇ ਚੈੱਕ ਬਣ ਰਹੇ। ਜਿਨ੍ਹਾਂ ਪੰਚਾਇਤਾਂ ਦੇ ਅਸੀਂ ਪ੍ਰਪੋਜ਼ਲਾਂ, ਐਸਟੀਮੇਟ ਤੁਹਾਨੂੰ ਪੁੱਛ ਕੇ ਲਏ ਹੋਏ ਆ, ਉਹ ਵੀ 10-12 ਦਿਨਾਂ ਦੇ ਵਿੱਚ ਵਿੱਚ ਤਕਰੀਬਨ ਮੇਰਾ ਖਿਆਲ ਹੈ 2 ਕਰੋੜ ਤੇ 43 ਲੱਖ ਰੁਪਇਆ ਉਹ ਵੀ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਵੰਡਿਆ ਜਾਣਾ। ਇਸ ਤੋਂ ਬਾਅਦ ਮਾਨਯੋਗ ਮੈਂਬਰ ਪਾਰਲੀਮੈਂਟ ਸਾਹਿਬ ਵੱਲੋਂ ਤਕਰੀਬਨ 50 ਲੱਖ ਰੁਪਇਆ ਸਾਡੇ ਇਸ ਤਲਵਾੜਾ ਬਲਾਕ ਦੇ ਜਿਹੜੇ ਪਿੰਡ ਨੇ, ਉਹਨਾਂ ਨੂੰ ਦਿੱਤਾ ਗਿਆ ਹੈ। ਜਿਹੜੀਆਂ ਪੰਚਾਇਤਾਂ ਇਹਨਾਂ ਦੇ ਵਿੱਚੋਂ ਰਹਿ ਜਾਣਗੀਆਂ ਜਾਂ ਕੋਈ ਜ਼ਰੂਰੀ ਕੰਮ ਨੇ, ਜਿਵੇਂ ਹੁਣ ਨਾਰਾਇਣਪੁਰ ਦਾ ਬੋਰ ਹੈ ਜਿਹੜਾ ਪਾਣੀ ਵਾਲਾ, ਉਹ ਬੈਠ ਚੁੱਕਿਆ, ਸਾਡੇ ਬਹੁਤ ਸਤਿਕਾਰਯੋਗ ਨਗਰ ਕੌਂਸਲ ਦੇ ਪ੍ਰਧਾਨ ਆਸ਼ੂ ਅਰੋੜਾ ਜੀ, ਬਹੁਤ ਸਤਿਕਾਰਯੋਗ ਤਿੰਨ ਵਾਰ ਦੇ ਕੌਂਸਲਰ ਜੋਗਿੰਦਰਪਾਲ ਛਿੰਦਾ ਜੀ, ਸਾਡੇ ਬਲਾਕ ਦੇ ਪ੍ਰਧਾਨ ਪੁਸ਼ਪਿੰਦਰ ਜੋਗੀ ਜੀ, ਸਰਪੰਚ ਸਾਹਿਬ ਵਕੀਲ ਜੀ ਔਰ ਡਾਕਟਰ ਗਿੱਲ ਜੀ, ਸਰਬਜੀਤ ਜੀ, ਸਾਡੇ ਬਲਾਕ ਦੇ ਪ੍ਰਧਾਨ ਕਮਾਈ ਦੇ ਵਿੱਚੋਂ ਬੰਟੀ ਜੀ ਕੋਠੀ ਤੋਂ, ਡਾਕਟਰ ਸਨੀ ਜੀ, ਸਾਬਕਾ ਸਰਪੰਚ ਕੁਲਦੀਪ ਜੀ।
ਦੇ ਵਿਕਾਸ ਲਈ 2 ਲੱਖ। ਬੈਂਕਸ਼ਾਲਾ ਉਸਾਰੀ ਲਈ 2,17,816 ਰੁਪਏ, ਪੀਣ ਵਾਲੇ ਪਾਣੀ ਦੀਆਂ ਪਾਈਪਾਂ ਲਈ 2 ਲੱਖ। ਟਾਇਲਟ ਔਰ ਪੀਣ ਵਾਲੀਆਂ ਪਾਣੀ ਦੀਆਂ ਪਾਈਪਾਂ ਤੁਹਾਡਾ ਕਰੋ। ਟੋਰੂ ਵਾਲੇ ਪਾਣੀ ਦੀਆਂ ਪਾਈਪਾਂ ਲਈ 2 ਲੱਖ ਲਲੋਤਾ ਲਈ। ਜੰਡੋਵਾ ਇਸ ਪਿੰਡ ਦੇ ਕੰਮ ਹੋਣ ਲੱਗਾ ਜੀ ਪਾਣੀ ਦੀ। ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਜੀ ਦਾ, ਜਿਹੜਾ ਇਹਨਾਂ ਨੇ 15
ਇਹ ਰਾਤ ਨੂੰ ਨਹੀਂ ਸੌਂਦੇ। ਇਹ ਦੌੜੇ ਜਾਂਦੇ, ਉਹ ਭਾਈ ਸਮਾਨ ਨਾ ਟਾਹਲੀ ਵੱਢ ਲਈ ਆ। ਸਾਨੂੰ ਹੁਣੇ ਇਨਫੋਰਮੇਸ਼ਨ ਆਈ, ਸਮਾਨ ਨਾ ਅੱਧੀ ਰਾਤ ਨੂੰ ਦਸੰਬਰ ਮਹੀਨੇ ਇਹ ਕਰੋ ਪਤਾ ਨਹੀਂ ਹੈ। ਇਹ ਆਈ ਕਿੱਥੋਂ? ਇਹ ਕਰਮਵੀਰ ਘੁੰਮਣ। ਕਰਮਵੀਰ ਜੋਗੀ ਹੈ ਤੁਹਾਡਾ ਐਮਐਲਏ। ਕਰਮ ਕਰਨਾ ਜਾਣਦਾ ਹੈ, ਗਰਾਸ ਰੂਟ ਨਾਲ ਜੁੜਿਆ ਹੈ। ਬੜੇ ਲੰਬੇ ਸਮੇਂ ਬਾਅਦ, ਲਗਭਗ 15 ਸਾਲਾਂ ਤੋਂ ਬਾਅਦ ਤੁਹਾਡੇ ਜਿੱਦਾਂ ਦਾ ਬੰਦਾ ਤੁਹਾਨੂੰ ਲੀਡਰ ਮਿਲਿਆ, ਜਿਹਨੂੰ ਸੰਭਾਲਣ ਦੀ ਲੋੜ ਹੈ। ਜਿਹੜਾ ਬੰਦਾ, ਜਿਹੜੀ ਮਾਂ ਆਪ ਰੋਟੀ ਬਣਾਉਂਦੀ ਹੈ, ਉਹਦੀ ਕੁੜੀ ਰੋਟੀ ਜ਼ਰੂਰ ਬਣਾਏਗੀ, ਉਹਦੀ ਬੇਟੀ ਨਿਪੁੰਨ ਹੋਏਗੀ ਕੰਮ। ਜਿਹੜੀ ਮਾਂ ਹਵਾ 'ਚ ਗੱਲਾਂ ਕਰੇਗੀ, ਹਵਾ 'ਚ ਦੱਸੇਗੀ ਕਿ ਨਹੀਂ, ਰੋਟੀ ਜਿਹੜੀ ਹੈ ਕਮਲ ਢਾਬੇ ਤੇ ਦੇਵਾਂਗੀ, ਖਾ ਲਓ, ਉਹ ਬੇਟੀ ਕਦੇ ਸਕਸੈਸ ਨਹੀਂ ਹੋਈ। ਤੁਹਾਡਾ ਐਮਐਲਏ ਕਰਮ ਯੋਗੀ ਹੈ। ਇਹ ਕਹਿੰਦਾ ਕਰਮ ਕਰ, ਤੂੰ ਆਪਣੇ ਕੰਮ ਨਾਲ ਪਿਆਰ ਕਰ। ਸਾਰੇ ਕੁਲਦੀਪ ਭੰਬੋਲਾ ਤੋਂ ਜੀ ਔਰ ਪੰਡਾਲ ਇਲਾਕੇ ਦੇ ਅਲੱਗ-ਅਲੱਗ ਪਿੰਡਾਂ ਤੋਂ ਆਏ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬਾਨ, ਅੱਜ ਸ਼ਿਰਕਤ ਕੀਤੀ ਹੈ ਐਮਐਲਏ ਸਾਹਿਬ ਨੇ। ਸਪੈਸ਼ਲ ਇਲੈਕਸ਼ਨ ਚੱਲ ਰਿਹਾ ਲੁਧਿਆਣੇ 'ਚ, ਬਾਈ ਇਲੈਕਸ਼ਨ ਹੈ ਔਰ ਇਹਨਾਂ ਦੀ ਡਿਊਟੀ ਜਿਹੜੀ ਹੈ ਬੜੇ ਜ਼ੋਰ ਨਾਲ ਉੱਥੇ ਬੜੇ ਨਿਭਾ ਰਹੇ ਨੇ। ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਬਾਈ ਇਲੈਕਸ਼ਨ ਜਿਹੜਾ ਲੁਧਿਆਣੇ ਦਾ, ਉਹ ਤੁਹਾਡੀ ਝੋਲੀ ਆਮ ਆਦਮੀ ਪਾਰਟੀ ਦੀ ਪੈ ਚੁੱਕਿਆ। ਇਹ ਸਿਰਫ ਰਿਜ਼ਲਟ ਆਉਣਾ ਬਾਕੀ ਹੈ। ਉੱਥੇ ਤੁਹਾਡੇ ਐਮਐਲਏ ਕਰਮਵੀਰ ਘੁੰਮਣ ਤੋਂ ਤੁਹਾਡੇ
ਆਂਗਣਵਾੜੀ 2 ਲੱਖ ਰੁਪਏ, ਟਾਇਲਟ ਦੀ 2 ਲੱਖ, ਨਵੀਂ ਮੋਟਰ ਲਈ 1 ਲੱਖ, ਟੋਟਲ 5 ਲੱਖ। ਲੱਖੂਵਾਲ ਬਾੜੀ ਦੇ ਸਰਪੰਚ ਪੰਚਾਇਤ ਘਰ ਦੇ ਫਰਸ਼ ਲਈ 1 ਲੱਖ ਰੁਪਇਆ। ਬਹਿ ਰੰਗਾ, ਬਹਿ ਰੰਗਾ ਦੇ ਸੁਚੈਨਪੁਰ ਦੇ ਸਰਪੰਚ ਸਾਹਿਬ ਜੀ, ਭੰਬੋਲਾਲ ਦੇ ਸਰਪੰਚ 30 ਲੱਖ ਰੁਪਏ।
ਉਹ ਲਗਾਇਆ ਜਾਣਾ। 12 ਪਿੰਡ ਸਾਡੇ ਉਹਦੇ ਵਿੱਚ, ਜਿਵੇਂ ਰਤੜੀ ਕਰਤਾਰਪੁਰ ਹੈ, ਰਜਵਾਲ, ਬਲਿੰਦਰੀ, ਭੰਬੋਤਾੜ, ਬਟਵਾੜਾ, ਪਟਿਆਲਾ, ਹੀਰਬੈਰ, ਲਹਿਰ ਮੱਤੋ, ਨੱਥੂਵਾਲ, ਬਡਾਲਾ, ਜੇਪੁਰ ਔਰ ਤਗੜੋਲ। ਇਹ ਜਿਹੜੇ 12 ਪਿੰਡ ਨੇ, ਜਿਨ੍ਹਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਗ੍ਹਾ ਸੀਗੀ, ਉਹਨਾਂ ਪਿੰਡਾਂ ਦੇ ਵਿੱਚ ਵੱਡੇ ਜਿਹੜੇ ਖੇਡ ਪਾਰਕ ਨੇ 2-2 ਕਿੱਲੇ ਵਾਲੇ, ਉਹ ਬਹੁਤ ਸੋਹਣੇ ਤਰੀਕੇ ਦੇ ਨਾਲ, ਜਿਵੇਂ ਤੁਸੀਂ ਦੇਖਿਆ ਹੋਊਗਾ ਸਾਰਿਆਂ ਨੇ, ਬਹਿ ਨੰਗਲ ਦੇ ਵਿੱਚ ਇੱਕ ਜਿੰਨੀ ਜਗ੍ਹਾ ਦੇ ਮੁਤਾਬਕ ਇੱਕ ਬਹੁਤ ਸੋਹਣਾ ਖੇਡ ਪਾਰਕ ਉੱਥੇ ਜਿਹੜਾ ਬਣ ਕੇ ਤਿਆਰ ਹੋ ਗਿਆ।